ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਨਾਲ ਬਹੁਤ ਸਾਰੇ ਸ਼ਰਾਰਤੀ ਅਨਸਰ ਜਿਹੜੇ ਆ ਉਹ ਛੇੜਛਾੜ ਕਰ ਰਹੇ ਨੇ ਜਾਂ ਜਿਹੜੇ ਪੰਨੇ ਆ ਉਹ ਪਾੜ ਕੇ ਤੇ ਗਲੀਆਂ ਵਿੱਚ ਸੁੱਟੇ ਜਾ ਰਹੇ ਨੇ, ਜਿਸ ਨੂੰ ਅਸੀਂ ਬੇਅਦਬੀ ਦਾ ਨਾਂ ਦੇ ਰਹੇ ਹਾਂ। ਤਾਂ ਇਸ ਪਰਥਾਏ ਤੁਹਾਨੂੰ ਪਤਾ ਕਿ kotkapura ਵਿੱਚ ਵੀ, ਬਰਗਾੜੀ ਪਿੰਡ ਵਿੱਚ ਵੀ ਤੇ ਹੋਰ ਅਨੇਕਾਂ ਪਿੰਡਾਂ ਦੇ ਵਿੱਚ ਅਜਿਹੀਆਂ ਕਈ ਘਟਨਾਵਾਂ ਜਿਹੜੀਆਂ ਉਹ ਵੇਖਣ ਸੁਣਨ ਵਿੱਚ ਸਾਹਮਣੇ ਆ ਰਹੀਆਂ। ਜਿੱਥੇ ਕਿ ਸ਼ਰਾਰਤੀ ਅਨਸਰ ਆਪਣਾ ਕੰਮ ਕਰਦੇ ਆ, ਉੱਥੇ ਸਾਡੀ ਆਪਣੀ ਵੀ ਜ਼ਿੰਮੇਵਾਰੀ ਬਣਦੀ ਆ, ਚਾਹੇ ਉਹ ਗ੍ਰੰਥੀ singh ਆ, ਪਾਠੀ singh ਆ, ਰਾਗੀ ਆ, ਪ੍ਰਚਾਰਕ ਆ ਜਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਾਂ ਸੇਵਾਦਾਰ ਨੇ। ਉਹਨਾਂ ਵਿੱਚ ਖਾਸ ਕਰਕੇ ਜਿਹੜੀਆਂ ਕਿ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਂਦੀਆਂ, ਜਿਵੇਂ ਪਾਲਕੀਆਂ ਲੱਕੜ ਦੀਆਂ ਤੇ ਉਹਦੇ ਉੱਤੇ ਘਟੀਆ ਕਿਸਮ ਦੀਆਂ ਲਾਈਟਾਂ ਲੱਗੀਆਂ ਹੋਈਆਂ, ਗਰਮੀ ਦੇ ਕਾਰਨ ਵੀ ਕਈ ਵਾਰ ਅੱਗ ਲੱਗ ਜਾਂਦੀ ਆ। ਦੂਸਰੀ ਗੱਲ ਹੈ ਕਿ ਜਦੋਂ ਪਿੰਡਾਂ ਦੇ ਵਿੱਚ 5-5 7-7 ਗੁਰਦੁਆਰੇ ਆ ਤੇ ਉੱਥੇ ਨਿਗਰਾਨੀ ਵਾਲਾ ਕੋਈ ਵੀ ਸੇਵਾਦਾਰ ਜਾਂ ਗ੍ਰੰਥੀ singh ਦਿਨੇ ਨਹੀਂ ਰਹਿੰਦਾ, ਤਾਂ ਅਜਿਹੇ ਜਿਹੜੇ ਸ਼ਰਾਰਤੀ ਲੋਕ ਉਹਨਾਂ ਨੂੰ ਮੌਕਾ ਮਿਲ ਜਾਂਦਾ, ਉਹ ਗੁਰਦੁਆਰਾ ਸਾਹਿਬ ਆਣ ਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਿਹੜੇ ਉਹ ਚੋਰੀ ਕਰਕੇ ਲੈ ਕੇ ਜਾਂਦੇ ਆ ਜਾਂ ਉਹਦੇ ਵਿੱਚੋਂ ਕੁਝ ਪੰਨੇ ਪਾੜ ਕੇ ਲੈ ਜਾਂਦੇ ਆ। ਸੋ ਇਹਨਾਂ ਚੀਜ਼ਾਂ ਦੇ ਵਾਸਤੇ ਸਾਨੂੰ ਸੁਚੇਤ ਹੋਣਾ ਪਏਗਾ। ਜੇ ਸੰਭਵ ਹੋ ਸਕੇ ਤਾਂ ਵੱਧ ਤੋਂ ਵੱਧ ਉੱਥੇ ਜਿਹੜਾ ਪਹਿਰੇਦਾਰ ਇੱਕ singh ਜ਼ਰੂਰ ਰਹਿਣਾ ਚਾਹੀਦਾ, ਸੇਵਾਦਾਰ ਜਿਹੜਾ। ਜਦੋਂ ਆਵਾਜਾਈ ਨਾ ਰਵੇ ਤਾਂ ਇੱਥੋਂ ਤੱਕ ਵੀ ਸਿੱਖ ਰਹਿਤ ਮਰਯਾਦਾ ਦੇ ਅੰਦਰ ਮਾਦੇ ਦਰਜ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੇਵਾ ਸੰਭਾਲ ਕਰ ਦਿੱਤੀ ਜਾਵੇ ਜਾਂ ਉੱਥੇ ਨਿਗਰਾਨੀ ਨਹੀਂ ਹੈ ਤਾਂ ਜਿੰਦਰਾ ਵੀ ਲਾ ਦਿੱਤਾ ਜਾਵੇ ਤੇ ਇਹਦੇ ਵਿੱਚ ਕੋਈ ਹਰਜ ਨਹੀਂ ਹੈ। ਤੇ ਖਾਸ ਕਰਕੇ ਜਿਹੜੇ ਕੈਮਰੇ ਆ ਉਹ ਵੀ ਪਿੰਡਾਂ ਥਾਵਾਂ ਦੇ ਵਿੱਚ ਵੀ ਪ੍ਰਬੰਧਕ ਕਮੇਟੀਆਂ ਨੂੰ ਚਾਹੀਦੇ ਆ ਕਿ ਉਹ ਲਾ ਕੇ ਰੱਖਣ, ਹਰ ਤਰ੍ਹਾਂ ਦੀ ਨਿਗਰਾਨੀ ਰੱਖੀ ਜਾਵੇ ਤਾਂ ਕਿ ਅਸੀਂ ਦੂਸਰੇ ਨੂੰ ਦੋਸ਼ ਦੇਣ ਤੋਂ ਪਹਿਲਾਂ ਆਪ ਜਿਹੜਾ ਵੱਧ ਤੋਂ ਵੱਧ ਆ ਉਹ ਸੁਚੇਤ ਹੋ ਕੇ ਤੇ ਅਜਿਹੀਆਂ ਘਟਨਾਵਾਂ ਦੇ ਉੱਤੇ ਕਾਬੂ ਪਾ ਸਕੀਏ। ਆਸ ਕਰਦੇ ਹਾਂ ਕਿ ਸਾਰੇ ਹੀ ਪ੍ਰਬੰਧਕ ਅਤੇ ਸੇਵਾਦਾਰ, ਆਮ ਸੰਗਤ ਵੀ ਇਸ ਪਾਸੇ ਧਿਆਨ ਦੇਣਗੇ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।